ਗ੍ਰਹਿਸਤੀ ਨੂੰ ਆਪਣਾ ਗੁਰੂ ਬਣਾ ਕੇ ਬੈਠੇ ਹੋ, ਇਹ ਮੀਂਹ ਨਹੀਂ ਪਏਗਾ। ਇਹਨੂੰ ਆਪਣੇ ਨਗਰ ਵਿੱਚੋਂ ਬਾਹਰ ਕੱਢੋ, ਫੇਰ ਮੀਂਹ ਪਏਗਾ। ਉਹ ਮੀਂਹ ਨਾ ਪਿਆ ਭਾਈ। ਫਿਰ ਬਾਬਾ ਅਮਰਦਾਸ ਜੀ ਨੇ ਇੱਕ ਗੱਲ ਤਿਆਰ ਕੀਤੀ, ਕਹਿੰਦੇ ਐ ਕਰੋ, ਹੁਣ ਇਹਨੂੰ ਸਾਧ ਨੂੰ ਕਹੋ ਵੀ ਤੂੰ ਮੀਂਹ ਪਵਾ ਦੇ ਹੁਣ। ਮੀਂਹ ਫੇਰ ਵੀ ਨਾ ਪਿਆ। ਕਹਿਣ ਲੱਗੇ, ਹੁਣ ਐ ਕਰੋ ਨਗਰ ਨਿਵਾਸੀਓ, ਜਿੰਨਾ ਇਹਨੂੰ ਫੜ ਕੇ ਘੜੀਸੋਗੇ ਓਨਾ ਹੀ ਮੀਂਹ ਵੱਧ ਪਏਗਾ। ਸਾਰੇ ਨਗਰ ਵਾਲਿਆਂ ਨੇ ਉਹ ਸਾਧ ਨੂੰ ਲੰਬਾ ਪਾ ਲਿਆ ਤੇ ਰੱਸੀ ਬੰਨ੍ਹ ਲਈ ਤੇ ਸਾਰੇ ਨਗਰ ਦੇ ਵਿੱਚ ਦੀ ਘੜੀਸਿਆ ਵੀ ਏਡੇ ਸਤਿਗੁਰੂ ਦੀ ਤੋਹੀਨ ਕੀਤੀ ਤੂੰ, ਸਤਿਗੁਰੂ ਦੀ ਭੰਡੀ ਕੀਤੀ, ਸਤਿਗੁਰੂ ਨੂੰ ਬਦਨਾਮ ਕੀਤਾ, ਸਤਿਗੁਰੂ ਗ੍ਰਹਿਸਤੀ ਹੈ, ਤੁਸੀਂ ਗ੍ਰਹਿਸਤੀ ਨੂੰ ਗੁਰੂ ਬਣਾ ਲਿਆ, ਇਸ ਕਰਕੇ ਮੀਂਹ ਨਹੀਂ ਪੈਂਦਾ। ਹੁਣ ਤੇਰੇ ਤੋਂ ਕਿਹੜਾ ਮੀਂਹ ਪੈ ਗਿਆ, ਤੂੰ ਕਿਹੜਾ ਮੀਂਹ ਪਵਾ ਲਿਆ? ਉਹ ਤੇ ਹੁਕਮ ਦੇ ਵਿੱਚ, ਰਜ਼ਾ ਦੇ ਵਿੱਚ ਰਾਜੀ ਰਹਿਣ ਵਾਲੇ ਨੇ। ਉਹ ਤੇ ਆਖਦੇ ਨੇ ਹੁਕਮ ਰਜਾਈ ਚੱਲਣਾ, ਰੱਬ ਦੀ ਰਜ਼ਾ ਵਿੱਚ ਰਾਜੀ ਰਹਿਣਾ, ਦੁੱਖ ਹੋਵੇ ਸੁੱਖ ਹੋਵੇ ਉਹਦੀ ਰਜ਼ਾ ਵਿੱਚ ਰਾਜੀ ਰਹਿਣਾ ਸਿਖਾਉਂਦੀ ਹੈ ਗੁਰਮਤਿ ਤਾਂ। ਇੱਥੇ ਨਹੀਂ ਮੀਂਹ ਮੂੰਹ ਪਵਾਉਣ ਵਾਲੀਆਂ ਗੱਲਾਂ ਹੁੰਦੀਆਂ। ਇੱਥੇ ਸਾਡੇ ਕਈ ਬਾਬੇ ਨੀਲੇ ਦਾ ਢੱਕਣ ਚੁੱਕਣ ਵਾਲੇ ਵੀ ਨੀਲੇ ਦਾ ਢੱਕਣ ਚੁੱਕਦੇ ਮੀਂਹ ਪੈ ਗਿਆ, ਕਿਤੇ ਢੱਕਣ ਰੱਖਦੇ ਫਿਰ ਬੰਦ ਵੀ ਕਰਾ ਦਿਆ ਕਰੋ, ਜੇ ਚੱਕ ਕੇ ਚਾਲੂ ਹੋ ਸਕਦਾ ਹੈ। ਇੱਕ ਹੋਰ ਪ੍ਰਕਿਰਿਆ ਆ, ਮੈਂ ਬੇਨਤੀ ਤਾਂ ਕੀਤੀ ਸਾਧ ਸੰਗਤ, ਆ ਪਿੰਡੋਂ ਪਿੰਡ ਵੇਖਦੇ ਆ ਕਈ ਵਾਰੀ ਇਹੋ ਜਿਹੇ ਪਖੰਡ ਸਾਡੀਆਂ ਅੱਖਾਂ ਸਾਹਮਣੇ, ਜੇ ਮੀਂਹ ਨਹੀਂ ਪਿਆ ਉਹ ਨਕਲੀ ਜਿਹੀ ਗੁੱਡੀ ਬਣਾਓ, ਉਹ ਰੋਣਾ ਪਿੱਟਣਾ ਸ਼ੁਰੂ ਕਰ ਦੋ, ਏਦਾਂ ਉਹ ਗੁੱਡੀਆਂ ਫੂਕੀ ਜਾਂਦੇ ਵੀ ਰੱਬ ਤੁਹਾਡਾ ਬੱਝਾ ਹੋਇਆ ਹੈ। ਅਖੇ ਗੁੱਡੀ ਫੂਕੋ ਜੀ, ਖਾਣੇ ਪਕੌੜੇ ਹੁੰਦੇ ਨੇ ਮੇਰੇ ਵਰਗੇ ਨੇ, ਉਹ ਗੁੱਡੀ ਫੂਕ ਦੋ, ਅਖੇ ਮੀਂਹ ਪੈ ਜਾਏਗਾ। ਮੀਂਹ ਤੇ ਆਪ ਹੀ ਪੈ ਜਾਣਾ ਹੈ, ਤੁਹਾਡੀਆਂ ਗੁੱਡੀਆਂ ਦਾ ਬੱਝਾ ਹੋਇਆ ਨਹੀਂ ਰੱਬ। ਆਪਾਂ ਸਾਰੇ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਉਹ ਕਿਤੇ ਰੱਬ ਵੱਲੋਂ ਊਈਂ ਮੀਂਹ ਪੈ ਜੇ ਤੇ ਮੇਰੇ ਵਰਗਾ ਆਫਰਿਆ ਰਹਿੰਦਾ, ਵੇਖਿਆ ਮੈਂ ਗੁੱਡੀ ਫੂਕੀ ਸੀ, ਮੈਂ ਮੀਂਹ ਪਵਾਤਾ। ਏਦਾਂ ਹੀ ਉਹ ਸਾਧ ਸੀ, ਉਹਨੇ ਕਿਹਾ ਵੀ ਮੈਂ ਮੀਂਹ ਪਵਾ ਦਿਆਂਗਾ, ਗੁਰੂ ਅੰਗਦ ਸਾਹਿਬ ਨੂੰ ਨਗਰ ਚੋਂ ਬਾਹਰ ਕੱਢੋ। ਗੁਰੂ ਪਾਤਸ਼ਾਹ ਜੀ ਕਿਸੇ ਨਾਲ ਝਗੜਨਾ ਨਹੀਂ ਚਾਹੁੰਦੇ ਸਨ, ਉਹ ਛੱਡ ਕੇ ਚਲੇ ਗਏ, ਕੁਝ ਦਿਨਾਂ ਲਈ ਪਾਸੇ ਚਲੇ ਗਏ। ਫਿਰ ਬਾਬਾ ਅਮਰਦਾਸ ਜੀ ਨੇ ਜਿਵੇਂ ਜਿਵੇਂ ਉਹਨੂੰ ਘੜੀਸਿਆ, ਕੁਦਰਤੀ ਉਸ ਦਿਨ ਮੀਂਹ ਵੀ ਪੈ ਗਿਆ। ਸਤਿਗੁਰੂ ਜੀ ਨੂੰ ਫਿਰ ਆਦਰ ਸਹਿਤ ਵਾਪਸ ਲੈ ਕੇ ਆਂਦਾ, ਗੁਰੂ ਅੰਗਦ ਸਾਹਿਬ ਨੂੰ ਖਡੂਰ ਸਾਹਿਬ ਦੁਬਾਰਾ ਵਾਪਸ ਲੈ ਕੇ ਆਈ। ਸੰਗਤ ਨੇ ਆਪਣੀ ਭੁੱਲ ਦੀ ਖਿਮਾ ਦੀ ਜਾਚਨਾ ਕੀਤੀ ਮਹਾਰਾਜ ਜੀ ਪਾਸੋਂ, ਮਹਾਰਾਜ ਸਾਤੋਂ ਭੁੱਲ ਹੋ ਗਈ। ਸੋ ਕਹਿਣ ਦਾ ਭਾਵ ਇਹ ਹੈ ਪਿਆਰਿਓ, ਪੜ੍ਹੇ ਲਿਖੇ ਵਰਗ ਦੇ ਵਿੱਚ, ਸਮਾਜ ਦੇ ਵਿੱਚ ਜਦੋਂ ਆਹ ਗੁੱਡੀਆਂ ਫੂਕਣ ਦਾ ਮਾਹੌਲ ਵੇਖਦੇ ਆ ਵੀ ਇਹਦੇ ਨਾਲ ਤੁਹਾਡਾ ਕੀ ਹੋ ਜਾਏਗਾ, ਨਾਲੇ ਫੂਕਣੀ ਵੀ ਗੁੱਡੀ। ਉਹਦਾ ਕਹਿਣਾ ਰੱਬ ਖੁਸ਼ ਹੋ ਜੇ, ਕੀ ਰੱਬ ਬਲੀਆਂ ਲੈਂਦਾ ਧੀਆਂ ਦੀਆਂ? ਕੀ ਗੁੱਡੀਆਂ ਦੀਆਂ ਬਲੀਆਂ ਲੈ ਕੇ ਰੱਬ ਖੁਸ਼ ਹੋ ਕੇ ਮੀਂਹ ਪਾਏਗਾ? ਇਹ ਪਤਾ ਨਹੀਂ ਕਿੱਥੋਂ ਅਸੀਂ ਪਖੰਡ ਤੋਰ ਲਏ।